ਰਾਤੀ ਕਿਉਂ ਨਾ ਆਇਓ ਚੰਨ ਵੇ, ਤੇਰੀ ਉਡੀਕ ਵਿੱਚ ਕੁੰਡਾ ਨਾ ਮੈਂ ਲਾਇਆ। ਛੰਨੇ ਵਿੱਚ ਦੁੱਧ ਰੱਖਿਆ, ਠੰਡਾ ਹੋ ਗਿਆ ਘਿਓ ਵਿੱਚ ਪਾਇਆ। ਛੰਨੇ ਵਿੱਚ ਦੁੱਧ ਰੱਖਿਆ, ਠੰਡਾ ਹੋ ਗਿਆ ਘਿਓ ਵਿੱਚ ਪਾਇਆ। ਕੱਲ੍ਹ ਦੀ ਉਡੀਕ ਸੀ ਤੇਰੀ ਵੇ, ਮੈਂ ਵੇਖਿਆ ਚਵਾਰੇ ਉੱਤੇ ਚੜ੍ਹ ਕੇ। ਤੂੰ ਨਜ਼ਰੀ ਨਾ ਆਇਆ ਸੋਹਣਿਆ, ਰੋਵਾਂ ਕਲੇਜਾ ਮੇਰਾ ਫੜ ਕੇ। ਬਿੰਦ ਝੱਟ ਬੇਬੇ ਪੁੱਛਦੀ, ਸ਼ਾਮਾਂ ਪੈ ਗਈਆਂ ਪ੍ਰਾਹੁਣਾ ਨਹੀਂ ਆਇਆ। ਬਿੰਦ ਝੱਟ ਬੇਬੇ ਪੁੱਛਦੀ, ਸ਼ਾਮਾਂ ਪੈ ਗਈਆਂ ਪ੍ਰਾਹੁਣਾ ਨਹੀਂ ਆਇਆ। ਰਾਤੀ ਕਿਉਂ ਨਾ ਆਇਓ ਚੰਨ ਵੇ, ਤੇਰੀ ਉਡੀਕ ਵਿੱਚ ਕੁੰਡਾ ਨਾ ਮੈਂ ਲਾਇਆ। ਛੰਨੇ ਵਿੱਚ ਦੁੱਧ ਰੱਖਿਆ, ਠੰਡਾ ਹੋ ਗਿਆ ਘਿਓ ਵਿੱਚ ਪਾਇਆ। ਛੰਨੇ ਵਿੱਚ ਦੁੱਧ ਰੱਖਿਆ, ਠੰਡਾ ਹੋ ਗਿਆ ਘਿਓ ਵਿੱਚ ਪਾਇਆ। ਚਾਵਾਂ ਨਾਲ ਸਿਰ ਧੋ ਲਿਆ, ਗਲ ਕੱਪੜੇ ਰੇਸ਼ਮੀ ਮੈਂ ਪਾਏ। ਬੁੱਲ੍ਹਾਂ ਉੱਤੇ ਲਾਈ ਸੁਰਖੀ, ਚੀਰ ਕੱਢ ਕੇ ਕਲਿੱਪ ਵੀ ਸਜਾਈ। ਤੂੰ ਨਜ਼ਰੀ ਨਾ ਆਇਆ ਚੰਨ ਵੇ, ਧਾਰੀ ਬੰਨ੍ਹ ਕੇ ਮੈਂ ਸੁਰਮਾ ਵੀ ਪਾਇਆ। ਤੂੰ ਨਜ਼ਰੀ ਨਾ ਆਇਆ ਚੰਨ ਵੇ, ਧਾਰੀ ਬੰਨ੍ਹ ਕੇ ਮੈਂ ਸੁਰਮਾ ਵੀ ਪਾਇਆ। ਰਾਤੀ ਕਿਉਂ ਨਾ ਆਇਓ ਚੰਨ ਵੇ, ਤੇਰੀ ਉਡੀਕ ਵਿੱਚ ਕੁੰਡਾ ਨਾ ਮੈਂ ਲਾਇਆ। ਛੰਨੇ ਵਿੱਚ ਦੁੱਧ ਰੱਖਿਆ, ਠੰਡਾ ਹੋ ਗਿਆ ਘਿਓ ਵਿੱਚ ਪਾਇਆ। ਛੰਨੇ ਵਿੱਚ ਦੁੱਧ ਰੱਖਿਆ, ਠੰਡਾ ਹੋ ਗਿਆ ਘਿਓ ਵਿੱਚ ਪਾਇਆ। ਸਾਰੀ ਰਾਤ ਰਹੀ ਜਾਗਦੀ, ਲਾਲੀ ਮੇਰੀਆਂ ਅੱਖਾਂ ਦੇ ਵਿੱਚ ਰੜ ਕੇ। ਸਰਗੀ ਨੂੰ ਲਾਈਆਂ ਅੱਖੀਆਂ, ਉੱਤੋਂ ਆ ਗਿਆ ਦੁਪਹਿਰਾ ਚੜ੍ਹ ਕੇ। ਕਿਹੜੀ ਗੱਲੋਂ ਤੂੰ ਰੁੱਸਿਆ, ਤੈਨੂੰ ਰੱਬ ਦਾ ਵਾਸਤਾ ਪਾਇਆ। ਕਿਹੜੀ ਗੱਲੋਂ ਤੂੰ ਰੁੱਸਿਆ, ਤੈਨੂੰ ਰੱਬ ਦਾ ਵਾਸਤਾ ਪਾਇਆ। ਰਾਤੀ ਕਿਉਂ ਨਾ ਆਇਓ ਚੰਨ ਵੇ, ਤੇਰੀ ਉਡੀਕ ਵਿੱਚ ਕੁੰਡਾ ਨਾ ਮੈਂ ਲਾਇਆ। ਛੰਨੇ ਵਿੱਚ ਦੁੱਧ ਰੱਖਿਆ, ਠੰਡਾ ਹੋ ਗਿਆ ਘਿਓ ਵਿੱਚ ਪਾਇਆ। ਛੰਨੇ ਵਿੱਚ ਦੁੱਧ ਰੱਖਿਆ, ਠੰਡਾ ਹੋ ਗਿਆ ਘਿਓ ਵਿੱਚ ਪਾਇਆ। ਮੈਂ ਸ਼ਾਮਾਂ ਵੇਲੇ ਧਾਰਾਂ ਕੱਢਦੀ, ਬੂਰੀ ਮੱਝ ਨਾ ਮਿਲਣ ਵਿੱਚ ਆਵੇ। ਛੇਤੀ ਛੇਤੀ ਦੁੱਧ ਕੱਢਿਆ, ਭਾਬੋ ਮੰਜੇ ਤੇ ਬੈਠੀ ਵੱਟ ਖਾਵੇ। ਬੇਬੇ ਕੋਲੋਂ ਪੁੱਛ ਲੈ ਭਾਵੇਂ, ਹਾਲੇ ਤੱਕ ਮੈਂ ਜਾਗ ਵੀ ਨਾ ਲਾਇਆ।
ਬੇਬੇ ਕੋਲੋਂ ਪੁੱਛ ਲੈ ਭਾਵੇਂ, ਹਾਲੇ ਤੱਕ ਮੈਂ ਜਾਗ ਵੀ ਨਾ ਲਾਇਆ। ਰਾਤੀ ਕਿਉਂ ਨਾ ਆਇਓ ਚੰਨ ਵੇ, ਤੇਰੀ ਉਡੀਕ ਵਿੱਚ ਕੁੰਡਾ ਨਾ ਮੈਂ ਲਾਇਆ। ਛੰਨੇ ਵਿੱਚ ਦੁੱਧ ਰੱਖਿਆ, ਠੰਡਾ ਹੋ ਗਿਆ ਘਿਓ ਵਿੱਚ ਪਾਇਆ। ਛੰਨੇ ਵਿੱਚ ਦੁੱਧ ਰੱਖਿਆ, ਠੰਡਾ ਹੋ ਗਿਆ ਘਿਓ ਵਿੱਚ ਪਾਇਆ। ਰਾਤੀ ਕਿਉਂ ਨਾ ਆਇਓ ਚੰਨ ਵੇ।